ਕਾਨੂੰਨੀ ਕਾਰਵਾਈ ਦੇ ਵਿੱਚ ਬੁਲਡੋਜ਼ਰ ਚੱਲੇਗਾ। ਇਹ ਕੱਲ੍ਹ ਅੱਜ ਦੀ ਅਖਬਾਰਾਂ ਪੜ੍ਹ ਲਓ, ਜੇਕਰ ਗੈਰ ਕਾਨੂੰਨੀ ਢੰਗ ਨਾਲ ਤੁਹਾਡਾ ਘਰ ਉਸਾਰਿਆ ਗਿਆ ਤਾਂ। ਠੀਕ ਹੈ, ਇਹ ਦੇਖ ਲਓ, ਜੇ ਨਸ਼ਾ ਨੁਸ਼ੇ ਦਾ ਹਟ ਜਾਓ, ਜੇ ਵੇਚਣਾ ਹੀ ਹੈ ਤੇ ਪੰਜਾਬ ਤੋਂ ਬਾਹਰ ਜਾਣਾ ਪੈਣਾ। ਇੱਥੇ ਫਿਰ ਆਹ ਨਿਊਜ਼ ਸੁਣ ਲਓ ਕੀ ਚੱਲ ਰਿਹਾ, ਚਾਰ ਜਗ੍ਹਾ ਕਾਊਂਟਰ ਚੱਲ ਰਹੇ ਹੈਗੇ ਇਸ ਟਾਈਮ ਪ੍ਰੈਜ਼ੈਂਟ। ਠੀਕ ਹੈ, ਇਹੋ ਹੀ ਤੁਹਾਡੇ ਜਿਸ ਤਰ੍ਹਾਂ ਆਹ ਦੇਖ ਲਓ, ਇੱਥੇ ਮਾੜਾ ਜਿਹਾ ਨਿਊਜ਼ ਸੁਣ ਲਓ ਲੇਟੈਸਟ।
ਨਸ਼ਾ ਤਸਕਰੀ ਕੋ ਰਹਿਣ
ਹਾਂਜੀ ਸਰ, ਅੱਜ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛੇੜਿਆ ਗਿਆ ਹੈ, ਅੱਜ ਕਿਹੜੇ ਕਿਹੜੇ ਪਿੰਡ ਰੇਡ ਕੀਤੀ?
ਅੱਜ ਅਸੀਂ ਜਿਹੜਾ ਇਸ ਟਾਈਮ ਪ੍ਰੈਜ਼ੈਂਟ ਜਿਹੜਾ ਚੈਕਿੰਗ ਅਭਿਆਸ ਚੱਲ ਰਿਹਾ ਸਰਕਾਰ ਵੱਲੋਂ ਔਰ ਸੀਨੀਅਰ ਕਪਤਾਨ ਪੁਲਿਸ ਬਟਾਲਾ ਜੀ ਵੱਲੋਂ ਹਦਾਇਤ ਮੁਤਾਬਕ ਅੱਜ ਅਸੀਂ ਇਹ ਹਰਦੋਵਾਲ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਣ ਜਿਹੜੇ ਵੇਚਦੇ ਆ, ਉਹਨਾਂ ਦੇ ਘਰੇ ਰੇਡ ਕਰ ਰਹੇ ਹਾਂ, ਜਿਹੜਾ ਕਿ ਜਾਰੀ ਹੈ। ਇਹਨਾਂ ਨੂੰ ਤੇ ਪਬਲਿਕ ਨੂੰ ਸਾਰੀ ਨੂੰ ਇਹੋ ਹੀ ਕਰ ਰਹੇ ਹਾਂ ਕਿ ਗੌਰਮੈਂਟ ਵੱਲੋਂ ਔਰ ਆਮ ਨਸ਼ਾ ਜਿਹੜਾ ਬੰਦ ਕਰਾਉਣਾ, ਠੀਕ ਹੈ।
ਸਰ, ਹੁਣ ਤੱਕ ਕਿੰਨੇ ਘਰਾਂ 'ਚ ਰੇਡ ਕੀਤੀ ਗਈ ਹੈ ਕੋਈ?
ਅਸੀਂ ਲਗਭਗ ਇੱਥੇ ਜਿਹੜਾ ਸਾਡੀ ਲਿਸਟ ਮੁਤਾਬਕ ਇਹ ਪਿੰਡ ਦੇ ਵਿੱਚ ਚਾਰ ਲੜਕੇ ਆ ਜਿਹੜੇ ਨਸ਼ਾ ਵੇਚਦੇ ਆ, ਜਿਨ੍ਹਾਂ ਦੇ ਘਰ ਦੋਵਾਂ ਦੇ ਰੇਡ ਕਰ ਲਿਆ, ਬਾਕੀ ਜਾਰੀ ਅਸੀਂ ਕਰ ਰਹੇ ਹਾਂ। ਜਿਸਲੇ ਵੀ ਕੋਈ ਨਵੀਂ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦੱਸਾਂਗੇ। ਅਜੇ ਚੱਲ ਰਿਹਾ ਆਪਰੇਸ਼ਨ।
ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਬੁਲਡੋਜ਼ਰ ਅਟੈਕ ਕੀਤੇ ਗਏ, ਜਿਹੜੇ ਖਾਸ ਕਰ ਜਿਨ੍ਹਾਂ ਨਸ਼ੇ ਦੀ ਮਤਲਬ ਵੇਚ ਕੇ ਪ੍ਰਾਪਰਟੀਆਂ ਬਣਾਈਆਂ, ਕਿ ਇਹੋ ਜਿਹਾ ਕੋਈ ਹੁਣ ਮਿਲਦਾ ਤੇ ਉੱਤੇ ਵੀ ਬੁਲਡੋਜ਼ਰ ਅਟੈਕ ਕੀਤਾ ਜਾਏਗਾ?
ਇਹਦੇ ਵਿੱਚ ਕੀ ਹੈ, ਜਿਹੜੇ ਨਸ਼ਾ ਤਸਕਰ ਆ, ਇਹਦੀ ਜਿਹੜੀ ਜਿਹੜੀ ਵੀ ਪ੍ਰਾਪਰਟੀ ਦਾ ਸਾਨੂੰ ਪਤਾ ਲੱਗ ਰਿਹਾ, ਅਸੀਂ ਵੈਰੀਫਾਈ ਕਰ ਰਹੇ ਹਾਂ। ਰੈਵਨਿਊ ਮਹਿਕਮੇ ਨਾਲ ਤਾਲੁਕ, ਜਿੱਥੇ ਵੀ ਕੋਈ ਗੈਰ ਕਾਨੂੰਨੀ ਇਹਨਾਂ ਨੇ ਜੋ ਵੀ ਬਣਾਈ ਹੈ ਜਾਂ ਕੋਈ ਪ੍ਰਾਪਰਟੀ ਨਸ਼ੇ ਤੋਂ ਬਣਾਈ ਹੈ, ਉਹਨੂੰ ਜੋ ਕਾਨੂੰਨ ਮੁਤਾਬਕ ਉਹਦਾ।